ਜਾਂ ਹਿੰਦੀ ਨਹੀਂ ਆਉਂਦੀ। ਅੰਗਰੇਜ਼ ਨੂੰ ਹਿੰਦੀ ਜਾਂ ਪੰਜਾਬੀ ਨਹੀਂ ਆਉਂਦੀ, ਉਹ ਅੰਗਰੇਜ਼ੀ ਗੱਲ ਕਰੂਗਾ। ਹੁਣ ਇਧਰ ਸਾਫ ਕੋਰਾ ਅਨਪੜ੍ਹ ਆ, ਇਹਨੂੰ ਭਾਸ਼ਾ ਦਾ ਉਹ ਨਾ ਹਿੰਦੀ ਦਾ ਗਿਆਨ, ਨਾ ਪੂਰਾ ਪੰਜਾਬੀ ਦਾ ਗਿਆਨ, ਤੇ ਅੰਗਰੇਜ਼ੀ ਦਾ ਗਿਆਨ ਤਾਂ ਹੋਣਾ ਹੀ ਕਿੱਥੋਂ। ਚਲੋ ਪੰਜਾਬੀ ਸਾਡੀ ਆਮ ਭਾਸ਼ਾ, ਸਿੰਧੀ ਹਿੰਦੀ ਸਾਡੀ ਆਮ ਭਾਸ਼ਾ ਹੈ, ਕੁਝ ਸ਼ਬਦ ਸਮਝ ਆ ਜਾਣਗੇ। ਕਈ ਸ਼ਬਦ ਸ਼ਬਦ ਇਹੋ ਜਿਹੇ ਮਹਿੰਗੇ ਹੁੰਦੇ ਆ ਜਿਹੜੇ ਸਮਝ ਤੋਂ ਬਾਹਰ ਹੁੰਦੇ ਆ, ਚਾਹੇ ਪੰਜਾਬੀ ਹੋਵੇ ਚਾਹੇ ਹਿੰਦੀ ਹੋਵੇ। ਹਾਂ, ਆਮ ਰਿਵਾਜਨ ਜਿਹੜੀ ਅਸੀਂ ਬੋਲੀ ਬੋਲਦੇ ਆ ਉਹਦੇ ਵਿੱਚ ਸਮਝ ਲੱਗ ਜਾਂਦੀ ਆ, ਪਰ ਬੋਲਣ ਵਾਲੇ ਨੂੰ ਇਹ ਬੋਲੀ ਆਉਂਦੀ ਨਹੀਂ, ਉਹ ਕੀ ਕਰੂਗਾ? ਉਹ ਤਾਂ ਜਿਹੜੀ ਬੋਲੀ ਜਾਣਦਾ ਉਹੀ ਬੋਲੂਗਾ। ਫਾਰਸੀ ਫਾਰਸੀ ਪੜ੍ਹਿਆ ਹੋਇਆ ਹੈ, ਉਹ ਆਣ ਕੇ ਗੱਲ ਕਰੂਗਾ ਤਾਂ ਫਾਰਸੀ ਗੱਲ ਕਰੂਗਾ। ਜਰਮਨੀ ਭਾਸ਼ਾ ਵਾਲਾ ਉਹ ਆਣ ਕੇ ਜਰਮਨੀ ਭਾਸ਼ਾ ਗੱਲ ਕਰੂਗਾ, ਅੰਗਰੇਜ਼ੀ ਵਾਲਾ ਆਣ ਕੇ ਅੰਗਰੇਜ਼ੀ ਦੀ ਭਾਸ਼ਾ ਵਿੱਚ ਗੱਲ ਕਰੂਗਾ। ਹੁਣ ਮੇਰੇ ਵਰਗਾ ਅੱਗੇ ਅਨਪੜ੍ਹ ਖੜਾ ਹੈ, ਕੌਣ ਦੱਸੂਗਾ? ਕੋਈ ਵਿੱਚ ਵਿਚੋਲਾ ਹੋਊਗਾ ਨਾ ਦੱਸਣ ਵਾਲਾ। ਤੇ ਫਿਰ ਮੰਤਰੀ, ਅਨਪੜ੍ਹ ਮੰਤਰੀ ਨੇ ਨਾਲ ਪੜ੍ਹਿਆ ਲਿਖਿਆ ਰੱਖਿਆ ਹੁੰਦਾ ਹੈ, ਉਹਨੂੰ ਪੀਏ ਕਹਿ ਲਓ, ਉਹਨੂੰ ਆਪਦਾ ਸੈਕਟਰੀ ਕਹਿ ਲਓ, ਉਹਨੂੰ ਆਪਣਾ ਹੈਲਪਰ ਕਹਿ ਲਓ, ਕੁਝ ਕਹਿ ਲਓ। ਫਿਰ ਉਹ ਅੰਗਰੇਜ਼ ਦੀ ਗੱਲ ਸੁਣਦਾ ਏ ਤੇ ਫਿਰ ਅੱਗੇ ਆਪਣੇ ਮੰਤਰੀ ਨੂੰ ਆਪਣੀ ਭਾਸ਼ਾ ਵਿੱਚ ਦੱਸਦਾ ਏ। ਅੰਗਰੇਜ਼ ਦੀ ਗੱਲ ਸੁਣ ਕੇ ਤੇ ਉਹ ਫਿਰ ਆਪਣੀ ਭਾਸ਼ਾ ਵਿੱਚ ਮੇਰੇ ਵਰਗੇ ਅਨਪੜ੍ਹ ਮੰਤਰੀ ਨੂੰ ਦੱਸਦਾ ਉਹ। ਫਿਰ ਗੱਲ ਬਣਦੀ ਨਾ ਜਾ ਕੇ। ਫਿਰ ਜੋ ਲੈਣ ਦੇਣ ਦਾ ਸੰਬੰਧ ਹੋਵੇ, ਭਾਵੇਂ ਕੋਈ ਵੀ ਰਾਜ ਦਾ ਕਾਰਜ ਹੋਵੇ, ਉਹਦੀ ਤਾਂ ਫਿਰ ਸਮਝ ਆਉਂਦੀ ਹੈ। ਹੁਣ ਅਕਾਲ ਪੁਰਖ ਵਾਹਿਗੁਰੂ ਆ ਪਿਆਰੋ, ਅਕਾਲ ਪੁਰਖ ਵਾਹਿਗੁਰੂ ਆ, ਇਹ ਸਾਡੀ ਬੋਲੀ ਤੇ ਜਾਣਦਾ ਹੈ, ਕਿਉਂਕਿ ਸਾਰੀਆਂ ਬੋਲੀਆਂ ਆਈਆਂ ਉਹਦੇ ਕੋਲੋਂ। ਅਕਾਲ ਪੁਰਖ ਰਾਮ ਅੱਲਾ ਖੁਦਾ ਦੇ ਕੋਲੋਂ ਸਾਰੀਆਂ ਬੋਲੀਆਂ ਸੰਸਾਰ ਤੇ ਆਈਆਂ। ਸਾਡੀਆਂ ਬੋਲੀਆਂ ਨੂੰ ਉਹ ਜਾਣਦਾ ਹੈ ਕਿਉਂਕਿ ਆਈਆਂ ਉਹਦੇ ਕੋਲੋਂ। ਉਹਦੀ ਬੋਲੀ ਨੂੰ ਅਸੀਂ ਨਹੀਂ ਜਾਣਦੇ, ਉਹਦੀ ਬੋਲੀ ਨੂੰ ਅਸੀਂ ਨਹੀਂ ਜਾਣਦੇ। ਕਿਉਂ? ਕਰੋੜਾਂ ਯੁੱਗਾਂ ਦੀ ਗੱਲ ਕਰਨੀ ਨਾ, ਕਰੋੜਾਂ ਯੁੱਗਾਂ ਦੀ ਅਸੀਂ ਤੇ ਕਰੋੜਾਂ ਯੁੱਗਾਂ ਤੋਂ ਤੋਂ ਦੂਰ ਆ, ਤੇ ਦੂਰ ਬੰਦਾ ਜਿਹੜਾ ਉਹ ਕਿਵੇਂ ਗੱਲ ਸਮਝ ਲੂਗਾ? ਤੇ ਸੁਣਦਾ ਹੀ ਨਹੀਂ, ਸਮਝੂ ਕਿੱਥੋਂ?
ਜੇ ਸੁਣੂਗਾ ਤੇ ਸਮਝਣ ਦਾ ਵੀ ਯਤਨ ਕਰੂਗਾ, ਆਪ ਨਾ ਪਤਾ ਹੋਊਗਾ ਤਾਂ ਕਿਸੇ ਨੂੰ ਪੁੱਛ ਲਊਗਾ, ਸਮਝਣ ਦਾ ਯਤਨ ਕਰੂਗਾ। ਤੇ ਜੇ ਆਪ ਨੂੰ ਵੀ ਨਹੀਂ ਪਤਾ ਤੇ ਸੁਣਨਾ ਵੀ ਨਹੀਂ ਚਾਹੁੰਦਾ ਤੇ ਫਿਰ ਗੱਲ ਨਹੀਂ ਨਾ ਬਣਦੀ। ਹੁਣ ਖੁਦ ਖੁਦਾ ਸਾਨੂੰ ਕੀ ਕਹਿਣਾ ਚਾਹੁੰਦਾ ਹੈ, ਖੁਦ ਖੁਦਾ ਸਾਨੂੰ ਕੀ ਕਹਿਣਾ ਚਾਹੁੰਦਾ ਹੈ, ਉਹਨੇ ਫਿਰ ਸਾਨੂੰ ਸਮਝਾਉਣ ਵਾਸਤੇ ਅਨਪੜ੍ਹਾਂ ਨੂੰ ਇੱਕ ਫਿਰ ਗੁਰੂ ਪੈਗੰਬਰ ਭੇਜਦਾ ਹੈ, ਰਹਿਬਰ ਭੇਜਦਾ ਹੈ। ਹੁਣ ਉਹ ਗੁਰੂ ਜਿਹੜਾ ਹੈ, ਪੈਗੰਬਰ ਜਿਹੜਾ, ਰਹਿਬਰ ਜਿਹੜਾ ਹੈ, ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਦੀ ਬੋਲੀ ਨੂੰ ਜਾਣਦਾ ਹੈ, ਉਹ ਫਿਰ ਸਾਨੂੰ ਸਮਝਾਉਂਦਾ ਹੈ, ਉਹ ਫਿਰ ਸਾਨੂੰ ਸਮਝਾਉਂਦਾ ਹੈ ਵੀ ਤੁਹਾਨੂੰ ਖੁਦ ਖੁਦਾ ਜਿਹੜਾ ਹੈ ਆਹ ਗੱਲ ਕਹਿਣਾ ਚਾਹੁੰਦਾ ਹੈ। ਫਿਰ ਸਾਨੂੰ ਸਮਝ ਲੱਗ ਜਾਂਦੀ ਹੈ ਸਾਡੀ ਆਮ ਭਾਸ਼ੀ ਭਾਸ਼ਾ ਵਿੱਚ, ਤਾਂ ਹੀ ਸਮਝ ਲੱਗਦੀ ਨਾ। ਪਹਿਲਾ ਨੰਬਰ ਤੇ ਪਿਆਰੋ ਗੁਰੂ ਨਾਨਕ ਸਾਹਿਬ ਨੂੰ ਇਸ ਕਰਕੇ ਭੇਜਿਆ ਸੰਸਾਰ ਤੇ ਵੀ ਸੰਸਾਰ ਮੇਰੀ ਭਾਸ਼ਾ ਨੂੰ ਜਾਣਦਾ ਨਹੀਂ, ਮੇਰੀਆਂ ਗੱਲਾਂ ਨੂੰ ਜਾਣਦਾ ਨਹੀਂ, ਮੇਰੇ ਬੋਲਾਂ ਨੂੰ ਨਹੀਂ ਜਾਣਦਾ, ਤੂੰ ਜਾ ਕੇ ਮੇਰੇ ਬੋਲ ਸਮਝਾ, ਮੇਰੀ ਗੱਲ ਸਮਝਾ, ਮੈਂ ਸੰਸਾਰ ਨੂੰ ਆਹ ਕੁਝ ਕਹਿਣਾ ਚਾਹੁੰਦਾ। ਕੀ ਕਹਿਣਾ ਚਾਹੁੰਦਾ ਰੱਬ ਭਲਾ? ਜਿੱਦਾਂ ਮੰਨ ਲਓ ਇੱਕ ਆਪਾਂ ਹੋਰ ਉਦਾਹਰਨ ਛੋਟਾ ਲੈ ਲਈਏ, ਫਰੀਦ ਨੂੰ ਕਹਿਣ ਲੱਗੇ, ਫਰੀਦ ਜੇ ਮੈਂ ਸੰਸਾਰ ਕੋ ਆਵਾਂ, ਕਿਸੇ ਵੀ ਮਨੁੱਖ ਕੋ ਆਵਾਂ ਤੇ ਸੁੱਖ ਲੈ ਕੇ ਆਉਣਾ ਹੈ। ਮੈਂ ਸੰਸਾਰ ਤੇ ਕਿਸੇ ਕੋਲ ਵੀ ਆਵਾਂ ਤੇ ਸੁੱਖ ਲੈ ਕੇ ਆਉਣਾ, ਤੇ ਜੇ ਕਿਸੇ ਨੂੰ ਥੋੜਾ ਪਾਸੇ ਕਰ ਦੇਵਾਂ ਉਹਦੇ ਸਾਰੇ ਸੁੱਖ ਖੋਹ ਲੈਣਾ ਮੈਂ। ਤੇ ਹੁਣ ਪਾਸੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਕਰਦਾ ਨਹੀਂ, ਨਹੀਂ ਪਿਆਰ, ਉਹ ਤਾਂ ਗਲ ਗਲ ਨਾਲ ਲਾਉਣਾ ਚਾਹੁੰਦਾ ਹੈ। ਪਾਸੇ ਅਸੀਂ ਹੋਏ ਨੇ, ਕਿਉਂ ਹੋ ਜਾਂਦੇ ਆ? ਸਾਨੂੰ ਸੰਸਾਰ ਚੰਗਾ ਲੱਗਦਾ ਹੈ, ਸਾਨੂੰ ਸੰਸਾਰ ਚੰਗਾ ਲੱਗਦਾ ਹੈ, ਨਿਰੰਕਾਰ ਨਹੀਂ ਚੰਗਾ ਲੱਗਦਾ। ਕਿਉਂ ਨਹੀਂ ਚੰਗਾ ਲੱਗਦਾ? ਨਿਰੰਕਾਰ ਦੀ ਬੋਲੀ ਹੈ ਪਿਆਰਿਓ ਵੀ ਝੂਠ ਨਹੀਂ ਬੋਲਣਾ, ਝੂਠ ਪਾਪ ਹੈ, ਬੇਈਮਾਨੀ ਹੇਰਾਫੇਰੀ ਪਾਪ ਹੈ, ਬਾਲ ਛਾਲ ਠੱਗੀ ਠੋਰੀ ਪਾਪ ਹੈ, ਕਿਸ ਦਾ ਹੱਕ ਪਾਪ ਹੈ। ਖੁਦਾ ਦੇ ਸਮਝਾਉਂਦਾ ਹੈ ਵੀ ਜੇ ਤੁਸੀਂ ਇਹ ਕਰਮ ਕਰੋਗੇ ਤੇ ਤੁਹਾਡੇ ਸਿਰ ਤੇ ਪਾਪ ਬੜੇ ਜਾਣਗੇ ਤੇ ਉਹਦਾ ਫਲ ਫਿਰ ਤੁਹਾਨੂੰ ਦੁੱਖ ਭੋਗਣਾ ਪਊਗਾ।
ਇਹ ਕੌਣ ਦੱਸਦਾ? ਇਹ ਜਿਹੜਾ ਉਹਨੇ ਗੁਰੂ ਭੇਜਿਆ ਨਾ ਆਪਦੀ ਬੋਲੀ ਸਮਝਾਉਣ ਵਾਸਤੇ, ਫਿਰ ਉਹ ਦੱਸਦਾ ਹੈ। ਅਸੀਂ ਉਹ ਝੂਠ ਛੱਡਣਾ ਨਹੀਂ ਚਾਹੁੰਦੇ, ਅਸੀਂ ਬੇਈਮਾਨੀ ਛੱਡਣਾ ਨਹੀਂ ਚਾਹੁੰਦੇ, ਹੇਰਾ ਫੇਰੀ, ਨਿੰਦਾ ਚੁਗਲੀ ਨਹੀਂ ਛੱਡਣਾ ਚਾਹੁੰਦੇ, ਖੁਦ ਖੁਦਾ ਛੱਡਣਾ ਛਡਾਉਣਾ ਛਡਾਉਣਾ ਚਾਹੁੰਦੇ ਆ। ਫਿਰ ਗੱਲ ਨਹੀਂ ਨਾ ਬਣਦੀ। ਅਸੀਂ ਸੰਸਾਰ ਦੇ ਦੇ ਨਾਲ ਜੁੜੇ ਹਾਂ, ਨਿਰੰਕਾਰ ਦੇ ਨਾਲ ਨਹੀਂ। ਨਾ ਹੀ ਨਿਰੰਕਾਰ ਦੇ ਨਾਲ ਅਸੀਂ ਜੁੜਨਾ ਚਾਹੁੰਦੇ ਹਾਂ। ਵੀ ਜੇ ਸ਼ਾਇਦ ਨਿਰੰਕਾਰ ਦੇ ਨਾਲ ਜੁੜ ਗਏ ਤਾਂ ਸੰਸਾਰ ਦੇ ਭੋਗ ਪਦਾਰਥਾਂ ਜਿਹੜਾ ਰਸ ਮਾਣਨਾ ਸੀ, ਉਹ ਰਸ ਨਹੀਂ ਮਾਣ ਸਕਦੇ ਸੀ, ਉਹ ਜੀਭ ਦਾ ਰਸ ਨਹੀਂ ਮਾਣ ਸਕਦੇ। ਪਾਤਸ਼ਾਹ ਕਹਿੰਦੇ ਮੈਂ ਨਹੀਂ ਕਹਿੰਦਾ ਤੈਨੂੰ ਵੀ ਰਸ ਨਾ ਮਾਣ, ਰਸ ਮਾਣ, ਪਰ ਹਰ ਰਸ ਮਰਿਆਦਾ ਵਿੱਚ ਹੁੰਦਾ ਹੈ। ਹਰ ਕੰਮ ਹਰ ਰਸ ਮਾਣਨਾ ਹੈ ਤੇ ਉਹਦੀ ਮਰਿਆਦਾ, ਮਰਿਆਦਾ ਵੀ ਕੌਣ ਦੱਸੂ ਪਿਆਰੋ? ਮਰਿਆਦਾ ਵੀ ਗੁਰੂ ਦੱਸੂ, ਮਰਿਆਦਾ ਵੀ ਗੁਰੂ ਦੱਸੂਗਾ। ਇਸ ਕਰਕੇ ਪਿਆਰੋ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਸੰਸਾਰ ਤੇ ਆਪਣੀ ਬੋਲੀ ਖੁਦ ਖੁਦਾ ਨੇ ਸਮਝਾਉਣ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਸੰਸਾਰ ਤੇ ਭੇਜਿਆ। ਉਹ ਸਿੱਧੀ ਭਾਸ਼ਾ ਜਿਹੜੀ ਸੀ ਰੱਬ ਦੀ, ਖੁਦ ਖੁਦਾ ਦੀ, ਉਹਦੇ ਕੋਲ ਆਈ। ਹੁਣ ਪਿਆਰੋ ਸੁਣੀ ਹੋਈ ਗੱਲ ਅੱਜ ਵੀ ਭੁੱਲ ਸਕਦੀ, ਕੱਲ੍ਹ ਨੂੰ ਵੀ ਭੁੱਲ ਸਕਦੀ, ਦੋ ਦਿਨ ਠਹਿਰ ਕੇ ਵੀ ਭੁੱਲ ਸਕਦੀ ਹੈ ਸੁਣੀ ਹੋਈ ਗੱਲ, ਪਰ ਲਿਖੀ ਹੋਈ ਗੱਲ ਜਿਹੜੀ ਆ ਉਹ ਨਹੀਂ ਭੁੱਲ ਸਕਦੇ। ਆ ਇੱਕ ਛੋਟਾ ਜਿਹਾ ਉਦਾਹਰਨ ਲਈਏ ਆਪਾਂ ਸੰਸਾਰ ਵਿੱਚੋਂ ਹੀ। ਆ ਬਾਣੀ ਲੋਕ ਆ, ਦੁਕਾਨਦਾਰ ਲੋਕ ਆ, ਇਹਨਾਂ ਨੇ ਇੱਕ ਕੱਚੀ ਵਾਹੀ ਲਾਈ ਹੁੰਦੀ, ਇੱਕ ਪੱਕੀ ਲਾਈ ਹੁੰਦੀ। ਇੱਕ ਕੱਚਾ ਇਹਨਾਂ ਨੇ ਨਾਮਚਾ ਬਣਾਇਆ ਹੁੰਦਾ ਹੈ ਵੀ ਆ ਇੱਕ ਦਿਨ ਵਾਸਤੇ ਜਾਂ ਦੋ ਦਿਨ ਵਾਸਤੇ ਦਸਤੀ ਆਹ ਚੀਜ਼ ਲੈ ਗਿਆ, ਜਾਂ ਰੋਜ਼ ਦਾ ਉਧਾਰ ਜਿਹੜਾ ਹੈ ਕੋਈ ਉਧਾਰ ਲੈ ਗਿਆ ਉਹ ਲਿਖ ਲੈਂਦਾ ਹੈ, ਫਿਰ ਉਹ ਪੱਕੀ ਵਾਰੀ ਦੀ ਬਹੀ ਤੇ ਚੜਾ ਲੈਂਦਾ ਹੈ। ਤੇ ਜੇ ਉਹ ਭਲਾ ਲਿਖੇ ਨਾ ਤੇ ਭੁੱਲ ਜਾਊ ਨਾ, ਨਾ ਤਾਂ ਲੈਣ ਵਾਲੇ ਨੇ ਮੰਨਣਾ, ਦੇਣ ਵਾਲੇ ਨੇ ਕਹਿਣਾ ਮੈਂ ਦਿੱਤਾ ਹੈ, ਗੱਲ ਨਹੀਂ ਬਣਨੀ ਨਾ, ਵਿਗਾੜ ਪੈ ਜਾਊ। ਇਸ ਵਾਸਤੇ ਯਾਦ ਰੱਖਣ ਵਾਸਤੇ ਸਾਡੇ ਵਾਸਤੇ ਪਾਤਸ਼ਾਹ ਨੂੰ ਲਿਖਣਾ ਪਿਆ। ਪਾਤਸ਼ਾਹ ਨੇ ਉਹ ਰੱਬ ਦੀਆਂ ਗੱਲਾਂ ਨੂੰ ਲਿਖਣਾ ਪਿਆ ਵੀ ਖੁਦ ਖੁਦਾ ਤੁਹਾਨੂੰ ਆਹ ਕਹਿਣਾ ਕਹਿਣਾ ਚਾਹੁੰਦਾ ਹੈ।
ਆਹ ਬਾਣੀ ਸਾਡੇ ਤੱਕ ਤਾਂ ਹੀ ਪਹੁੰਚੀ ਆ। ਇਹ ਰੱਬ ਦੇ ਸਾਰੇ ਬੋਲ ਰੱਬ ਦੇ ਬੋਲ ਹੈ। ਅਸੀਂ ਇਹਨੂੰ ਗ੍ਰੰਥ ਕਹਿ ਲਈਏ, ਅਸੀਂ ਇਹਨੂੰ ਗਿਆਨ ਕਹਿ ਲਈਏ, ਅਸੀਂ ਇਹਨੂੰ ਜੋ ਮਰਜ਼ੀ ਜਿਸ ਭਾਸ਼ਾ 'ਚ ਮਰਜ਼ੀ ਵਰਤ ਲਈਏ, ਜਿਸ ਬੋਲੀ ਵਿੱਚ, ਜਿਸ ਵਿਚਾਰ ਵਿੱਚ ਮਰਜ਼ੀ ਲੈ ਜਾਈਏ, ਪਰ ਦਰਅਸਲ ਹੈ ਇਹ ਰੱਬ ਦੇ ਬੋਲ। ਬੋਲ ਕੇ ਕੀ ਹੁੰਦਾ ਹੈ? ਨਾਮ। ਨਾਮ ਕੀ ਹੁੰਦਾ? ਬੋਲ। ਇਸ ਵਾਸਤੇ ਪਾਤਸ਼ਾਹ ਨੂੰ ਸੰਸਾਰ ਤੇ ਆਉਣਾ ਪਿਆ। ਕੁਝ ਹੋਰ ਕਾਰਨ ਨੇ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਾਂਗੇ, ਜਿਸ ਤਰ੍ਹਾਂ ਦੀ ਪਾਤਸ਼ਾਹ ਆਪਣੇ ਤੇ।